ਜੇਲ੍ਹ ਦੇ ਵਿੱਚ ਬੰਦ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ, ਜਿਨ੍ਹਾਂ ਦੀਆਂ ਇੰਟਰਵਿਊਜ਼ ਵਾਇਰਲ ਹੋਈਆਂ ਤੇ ਉਸ ਤੋਂ ਬਾਅਦ ਮਸਲਾ ਚੱਕਿਆ ਗਿਆ ਕਿ ਆਖਿਰਕਾਰ ਕਿੱਥੋਂ ਇਹ ਇੰਟਰਵਿਊਜ਼ ਹੋਈਆਂ ਸੀਗੀਆਂ। ਮਾਨਯੋਗ Punjab ਐਂਡ ਹਰਿਆਣਾ ਹਾਈ ਕੋਰਟ ਨੇ ਇਸ ਮਸਲੇ ਦੇ ਵਿੱਚ ਸਿੱਟ ਕਾਇਮ ਕਰਵਾਈ ਸੀਗੀ, ਤਾਂ ਉਹਨਾਂ ਨੇ ਸਿੱਟ ਨੇ ਹੁਣ ਆਪਣੀ ਰਿਪੋਰਟ ਜਿਹੜੀ ਹੈ ਉਹ ਉੱਥੇ ਪੇਸ਼ ਕੀਤੀ ਹੈ, ਜਿਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪਹਿਲੀ ਇੰਟਰਵਿਊ ਖਰੜ ਦੇ ਵਿੱਚ ਹੋਈ ਸੀ ਤੇ ਦੂਜੀ ਇੰਟਰਵਿਊ ਰਾਜਸਥਾਨ ਦੀ ਜੇਲ੍ਹ ਦੇ ਵਿੱਚ ਹੋਈ ਸੀ। ਕੀ ਕਹਿਣਾ ਚਾਹੋਗੇ?
ਨਦੀਪ, ਬਹੁਤ ਸੈਂਸਿਟਿਵ ਇਸ਼ੂ ਹੈ। ਪਿਛਲੇ ਕਾਫੀ ਸਮੇਂ ਤੋਂ ਇਸ ਮੁੱਦੇ ਦੇ ਉੱਤੇ ਵਾਦ ਵਿਵਾਦ ਛਿੜਿਆ ਹੋਇਆ ਕਿ ਇੰਟਰਵਿਊ ਹੋਈ, ਕਿੱਥੇ ਹੋਈ। Punjab ਸਰਕਾਰ ਲਗਾਤਾਰ ਡਿਨਾਈ ਕਰਦੀ ਰਹੀ ਹੈ ਕਿ ਨਹੀਂ, ਸਾਡੀ ਧਰਤੀ ਤੇ, ਸਾਡੀ ਜੇਲ੍ਹ ਤੇ ਇੰਟਰਵਿਊ ਹੋਈਆਂ ਹੀ ਨਹੀਂ ਹੈਗੀਆਂ। ਪਰ ਹੁਣ ਜਿਹੜੀ ਇੱਕ ਉਸ ਮਾਮਲੇ 'ਚ ਜਾਂਚ ਲਈ ਸਿੱਟ ਬਣੀ ਸੀ, ਸਿੱਟ ਨੇ ਜਿਹੜੀ ਰਿਪੋਰਟ ਪੇਸ਼ ਕੀਤੀ ਅਦਾਲਤ ਦੇ ਅੰਦਰ, ਉਹਦੇ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇੱਕ, ਜਿੱਦਾਂ ਤੁਸੀਂ ਜ਼ਿਕਰ ਕੀਤਾ, ਪਹਿਲੀ ਜਿਹੜੀ ਇੰਟਰਵਿਊ ਹੋਈ ਹੈ ਉਹ ਖਰੜ ਦੇ ਵਿੱਚ ਹੋਈ ਹੈ। ਖਰੜ ਦੇ ਵਿੱਚ ਵੀ ਜਿਹੜਾ ਕਿ ਪੁਲਿਸ ਦੀ ਮਦਦ ਦੇ ਬਗੈਰ ਤਾਂ ਕਿਹਨੇ ਮਦਦ ਕੀਤੀ, ਕਿਹਨੇ ਨਹੀਂ ਕੀਤੀ, ਇਹ ਜਾਂਚ ਦਾ ਵਿਸ਼ਾ ਹੈ। ਪਰ ਇਹਦੇ ਨਾਲ ਹੀ ਜਿਹੜਾ ਹੈਗਾ ਸਰਕਾਰ ਕਟਹਿਰੇ 'ਚ ਆ ਗਈ ਹੈ। ਜਿਹੜੀਆਂ ਵਿਰੋਧੀ ਧਿਰਾਂ, ਚਾਹੇ ਕਾਂਗਰਸ ਹੈ, ਭਾਰਤੀ ਜਨਤਾ ਪਾਰਟੀ ਹੈ, ਅਕਾਲੀ ਦਲ ਹੈ, ਲਗਾਤਾਰ ਇਸ ਮਾਮਲੇ ਤੇ ਮੁੱਖ ਮੰਤਰੀ bhagwantmann ਨੂੰ ਕਹਿ ਰਹੇ ਕਿ ਹੁਣ ਸਪਸ਼ਟੀਕਰਨ ਦਿਓ। ਜਿਹੜੀ ਰਾਜਸਥਾਨ 'ਚ ਹੋਈ ਉਹ ਤਾਂ ਰਾਜਸਥਾਨ ਵਾਲੇ ਦੱਸਣਗੇ ਨਾ ਕਿ ਕਿਵੇਂ ਹੋਈ, ਕਿਵੇਂ ਨਹੀਂ ਹੋਈ। ਜਿਹੜੀ ਖਰੜ 'ਚ ਇੰਟਰਵਿਊ ਹੋਈ ਹੈ, ਉਹ ਕਹਿੰਦੇ ਤੁਹਾਡੀ ਜਿਹੜੀ ਹਿਰਾਸਤ 'ਚ ਸੀਗਾ, ਤੁਹਾਡੀ ਨਜ਼ਰਬੰਦੀ ਸੀ ਲਾਰੈਂਸ ਬਿਸ਼ਨੋਈ, ਤਾਂ ਫਿਰ ਜੇ ਸੀਆਈਏ ਸਟਾਫ 'ਚ ਹੋਈ, ਜਿੱਥੇ ਵੀ ਇੰਟਰਵਿਊ ਹੋਈ ਉਹਦੀ ਖਰੜ ਦੇ ਅੰਦਰ ਹੋਈ ਹੈ, ਤਾਂ ਉਹਦੇ ਬਾਰੇ ਵੇਰਵੇ ਦੱਸੇ ਜਾਣ ਕਿ ਕੀ ਸਰਕਾਰ ਸਿੱਧੇ ਤੌਰ ਤੇ ਜ਼ਿੰਮੇਵਾਰ ਨਹੀਂ ਇੰਟਰਵਿਊ ਲਈ, ਕਿਉਂਕਿ ਹੁਣ ਤੱਕ ਸਰਕਾਰ ਲਗਾਤਾਰ ਡਿਨਾਈ ਕਰਦੀ ਰਹੀ ਹੈ। ਸਰਕਾਰ ਦਾ ਪੱਖ ਸਾਹਮਣੇ ਆਉਣਾ ਬਹੁਤ ਲਾਜ਼ਮੀ ਹੈ। ਕੀ ਸਰਕਾਰ ਹੁਣ ਵੀ ਡਿਨਾਈ ਕਰੇਗੀ ਜਾਂ ਐਕਸੈਪਟ ਕਰੇਗੀ, ਇਹ ਮਾਮਲਾ, ਇਹ ਜਾਣਕਾਰੀ ਤਾਂ ਸਰਕਾਰ ਵੱਲੋਂ ਹੀ ਦਿੱਤੀ ਜਾਣੀ ਹੈ। ਪਰ ਇਹ ਜ਼ਰੂਰ ਹੈ ਕਿ ਜਿਉਂ ਹੀ ਇਹ ਰਿਪੋਰਟ ਸਾਹਮਣੇ ਆਈ ਹੈ, ਵਿਰੋਧੀ ਧਿਰਾਂ ਨੇ ਮੁੱਖ ਮੰਤਰੀ bhagwantmann ਨੂੰ ਘੇਰ ਲਿਆ, ਕਟਹਿਰੇ 'ਚ ਖੜਾ ਕੀਤਾ ਕਿ ਐਡਾ ਵੱਡਾ ਗੈਂਗਸਟਰ ਜਿਹਦੇ ਤੇ ਕਈ ਤਰ੍ਹਾਂ ਦੇ ਸਵਾਲ, ਕਈ ਤਰ੍ਹਾਂ ਦੇ ਮੁਕੱਦਮੇ, ਕੇਸ ਚੱਲ ਰਹੇ ਆ, ਉਹ ਤੁਹਾਡੀ ਖਰੜ ਦੀ ਧਰਤੀ ਤੇ ਉਹਦੇ ਨਾਲ ਇੰਟਰਵਿਊ ਹੋ ਗਈ ਹੋਵੇ ਔਰ ਤੁਸੀਂ ਡਿਨਾਈ ਕਰਦੇ ਰਹੇ ਹੋ। ਕਹਿੰਦੇ ਹੁਣ ਜਵਾਬ ਤਾਂ ਦਿਓ ਕਿ ਸੱਚ ਕੀ ਹੈ।
ਹੂੰ ਹੂੰ
ਜੀ।